ਸਸੇਗਾ ਸਾਥੀਓ ਸਾਥਿਓ ਤੁਹਾਡੀ ਆਵਾਜ਼ ਤਾਂ ਮੈਂ ਬਣਦਾ ਆ ਰਿਹਾ ਹਾਂ ਪਰ ਜਿਹੜਾ ਮਹਿਕਮਾ ਹੈ ਜਿਹੜੇ ਸਾਡੇ ਅਫਸਰ ਆ ਉਹ ਜਿਉਣ ਨਹੀਂ ਦੇ ਰਹੇ ਸੋ ਮੈਂ ਪਹਿਲਾਂ ਵੀ ਬੜੇ ਵਾਰੀ ਤੁਹਾਡੀ ਮਦਦ ਮੰਗੀ ਸੀਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ ਹਾਂ ਜੋ ਮੈਂ ਇਹਨਾਂ ਡਾਕਟਰਾਂ ਬਾਰੇ ਸੋ ਕਿਰਪਾ ਕਰਕੇ ਆ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੱਥੇ ਵੀ ਕਰ ਸਕਦੇ ਹੋ ਬੜਾ ਦੁਖੀ ਮਾਨ ਆ ਯਾਰ ਸਾਰੇ ਡਾਕਟਰਾਂ ਚ ਹਰਾਸ ਕਰਦੇ ਆ ਇਹ ਜਾਨ ਬੁੱਝ ਕੇ ਕਰਦੇ ਆ ਕਿਉਂ ਕਰਦੇ ਆ ਕਿਉਂਕਿ ਮੈਂ ਆਵਾਜ਼ ਬਣਦਾ ਪੰਜਾਬ ਦੇ ਲੋਕਾਂ ਦੀ ਆਵਾਜ਼ ਚੱਕਦਾ ਹਾਂ ਯਾਰ ਹੁਣ ਤਾਂ ਮਨ ਇਹ ਕਰਦਾ ਵੀ ਸਾਲੀ ਸਰਕਾਰੀ ਨੌਕਰੀ ਛੱਡ ਹੀ ਦੇਣੀ ਚਾਹੀਦੀ ਆ ਹੁਣ ਅੱਜ ਵੀ ਸਾਡੀ ਮੀਟਿੰਗ ਸੀਗੀ ਹੁਣੇ ਸਿਵਲ ਸਰਜਨ ਵੀ ਸਾਡੀ ਮੈਡਮ ਉੱਥੇ ਆਈ ਆ ਤੇ ਨਾਲ ਹੋਰ ਵੀ ਅਫਸਰ ਸੀ ਉਹਨਾਂ ਦੀਆਂ ਜਿਹੜੀਆਂ ਲੇਡੀਜ਼ ਇੱਕ ਦੋ ਹੈਗੀਆਂ ਤੇ ਸਾਰੇ ਬਾਕੀ ਡਾਕਟਰਾਂ ਨੂੰ ਛੱਡ ਕੇ ਮੈਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਏ ਅਜਿਹਾ ਮੈਂ ਕੀ ਗੁਨਾਹ ਕਰ ਰਿਹਾ ਏ ਤੇਰੀ ਇੱਧਰ ਡਿਊਟੀ ਲਾ ਦਾਂਗੇ ਤੇਰੀ ਉੱਧਰ ਲਾ ਦਾਂਗੇ ਫਿਰ ਅਜਿਹੀਆਂ ਗੱਲਾਂ ਕਰਕੇ ਇੰਨਾ ਮੈਂਟਲੀ ਹਰਾਸ ਕਰ ਰਹੇ ਆ ਸੋ ਸੀਐਮ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹਣਾ ਏ ਜਾਂ ਤਾਂ ਮੈਨੂੰ ਨੌਕਰੀ ਚੋਂ ਕੱਢ ਹੀ ਦਿੱਤਾ ਜਾਵੇ ਕਿਉਂਕਿ ਇਹਨਾਂ ਦੀਆਂ ਜਿਹੜੀਆਂ ਚੋਰੀਆਂ ਠੱਗੀਆਂ ਮੇਰੇ ਤੋਂ ਤਾਂ ਵੇਖੀਆਂ ਨਹੀਂ ਜਾਂਦੀਆਂ ਮੈਂ ਤਾਂ ਆਵਾਜ਼ ਚੱਕਦਾ ਰਿਆਂ ਤੇ ਚੱਕਦਾ ਰਹੂੰਗਾ ਤੇ ਜਾਂ ਮੈਨੂੰ ਚੁੱਪ ਕਰਕੇ ਨੌਕਰੀ ਕਰਨ ਦਿੱਤੀ ਜਾਵੇ ਸੋ ਕਿਰਪਾ ਕਰਕੇ ਸਾਰਿਆਂ ਨੂੰ ਮੇਰੀ ਬੇਨਤੀ ਆ ਆ ਵੀਡੀਓ ਦੇ ਸ਼ੁਰੂ ਚ ਵੀ ਮੈਂ ਬਖਾਇਆ ਇਹ ਸਾਰੇ ਆਏ ਹੋਏ ਇੱਥੇ ਮੈਂ ਤਾਂ ਇਹ ਮੀਟਿੰਗ ਛੱਡ ਕੇ ਜਾ ਰਿਹਾ ਜੋ ਕਰਨਾ ਕਰ ਲੋ ਤੇ ਕਿਰਪਾ ਕਰਕੇ ਆ ਵੀਡੀਓ ਸ਼ੇਅਰ ਕਰ ਦਿਓ ਸਾਡੇ ਸੀਐਮ ਸਾਹਿਬ ਤੱਕ ਪਹੁੰਚਾ ਦਿਓ ਸਿਹਤ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ ਮੈਨੂੰ ਇਨਸਾਫ ਮਿਲਣਾ ਚਾਹੀਦਾ ਐਂਡ ਡੇਲੀ ਜਿਹੜੀ ਇਹ ਮੈਂਟਲੀ ਹਰਾਸਮੈਂਟ ਕਰਦੇ ਆ ਵਾਰ-ਵਾਰ ਹਸਪਤਾਲ ਆ ਕੇ ਚੈੱਕ ਕਰਦੇ ਆ ਫਿਰ ਬਦਲੀ ਦੀਆਂ ਧਮਕੀਆਂ ਦਿੰਦੇ ਆ ਹੁਣ ਮੈਂ ਕਿੱਥੇ ਇੰਡੀਆ ਤੋਂ ਬਾਹਰ ਜਾ ਕੇ ਨਾ ਮੈਂ ਹੁਣ ਕਿਸੇ ਨੂੰ ਮਦਦ ਦੀ ਗੁਹਾਰ ਕਰ ਨਹੀਂ ਸਕਦਾ ਮੈਂ ਪੰਜਾਬ ਚ ਨੌਕਰੀ ਕਰ ਰਿਆ ਮੈਂ ਤੁਹਾਡੇ ਲੋਕਾਂ ਅੱਗੇ ਹੀ ਤੁਸੀਂ ਦੇਖੋ ਸਰਕਾਰਾਂ ਬਣਾਈਆਂ ਤੁਸੀਂ ਤੁਹਾਡੀ ਸਾਰੀ ਪਾਵਰ ਆ ਤਾਂ ਕਰਕੇ ਮੈਂ ਤੁਹਾਨੂੰ ਹੀ ਕਹਿ ਰਿਹਾ ਸੋ ਕਿਰਪਾ ਕਰਕੇ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੀ ਆਵਾਜ਼ ਸਟੇਟ ਤੱਕ ਪਹੁੰਚੇ ਤਾਂ ਜੋ ਮੈਨੂੰ ਇਨਸਾਫ ਮਿਲੇ ਬਹੁਤ ਹਰਾਸਮੈਂਟ ਹੋ ਚੁੱਕੀ ਆ ਮੈਂ ਹੋਰ ਨਹੀਂ ਚੱਲਣੀ ਬਾਕੀ ਮੈਂ ਕੋਈ ਇੱਥੇ ਨਸ਼ਾ ਨਹੀਂ ਵੇਚ ਰਾਂ ਚਿੱਟਾ ਨਹੀਂ ਵੇਚ ਰਾਂ ਜਿਹੜਾ ਮੈਨੂੰ ਟਾਰਗੇਟ ਰੋਜ਼ਾਨਾ ਕੀਤਾ ਜਾ ਰਿਹਾ ਹੈ ਬਾਕੀ ਡਾਕਟਰਾਂ ਵਾਂਗੂ ਮੈਂ ਵੀ ਕੰਮ ਹੀ ਕਰ ਰਿਹਾ ਹਾਂ ਪਰ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਮੈਨੂੰ ਮੈਂਟਲੀ ਹਰਾਸ ਕੀਤਾ ਜਾ ਰਿਹਾ ਹੈ ਸੋ ਕਿਰਪਾ ਕਰਕੇ ਆ ਮੇਰੀ ਵੀਡੀਓ ਨੂੰ ਉੱਪਰ ਤੱਕ ਪਹੁੰਚਾਓ ਤੁਹਾਡਾ ਬਹੁਤ ਬਹੁਤ ਧੰਨਵਾਦ